ਸਾਡਾ ਵੀਰ ਸਰਬਜੀਤ ਸਹੋਤਾ ਜੋ ਇੰਗਲੈਂਡ ਦੀ ਧਰਤੀ ਤੋਂ ਜਾ ਕੇ ਆਏ ਨੇ, ਉਹ ਵੀ ਹਾਜ਼ਰੀ ਭਰਨਗੇ। ਸੋ ਜਿੱਦਾਂ ਬਾਕੀ ਸੰਤ ਮਹਾਂਪੁਰਸ਼ਾਂ ਦਾ ਹੁਕਮ ਹੋਵੇਗਾ, ਆਪਾਂ ਉਸੇ ਤਰ੍ਹਾਂ ਚੱਲਾਂਗੇ। ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਵਿਜੇ ਜੀ ਤਲਵੰਡੀ ਚੌਧਰੀਆਂ ਤੋਂ ਜੀ ਆਇਆਂ ਨੂੰ ਜੀ, ਸਾਰੀ ਸੰਗਤ ਦਾ, ਪਿੰਡ ਖਹਿੜਾ ਦੋਨਾ ਤੋਂ ਦੇਵ ਖਹਿੜਾ ਜੀ, ਰਾਮ ਲਾਲ ਜੀ, ਮੱਟੂ ਸਾਹਿਬ, ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ ਸਾਰੀ ਸੰਗਤ ਦਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਾਹਿਬ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।
ਜੈ, ਜੈ। ਗੁਰੂ ਰੂਪ ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀਓ, ਮੈਂ ਪਹਿਲਾਂ ਬੇਨਤੀ ਕਰ ਦਵਾਂ, ਕਿਸੇ ਵੀ ਸੰਗਤ ਵਿੱਚੋਂ ਉੱਠ ਕੇ ਕਿਸੇ ਨੇ ਵੀ ਮਾਇਆ ਦੇਣ ਲਈ ਨਹੀਂ ਆਉਣਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਸੇ ਨੇ ਵੀ ਮਾਇਆ ਦੇਣ ਦੇ ਲਈ ਨਹੀਂ ਆਉਣਾ। ਸਤਿਗੁਰਾਂ ਦੀ ਕਿਰਪਾ ਹੈ, ਤੁਹਾਡਾ ਦਿੱਤਾ, ਮਾਲਕ ਦਾ ਦਿੱਤਾ ਬਹੁਤ ਕੁਛ ਹੈ। ਸਿਰਫ 10 ਮਿੰਟ ਬੈਠ ਕੇ ਸੁਣ ਲਓ, ਇਹੀ ਤੁਹਾਡੀ ਦਿੱਤੀ ਹੋਈ ਮਾਇਆ ਹੈ, ਇਹੀ ਸੇਵਾ, ਸਿਰਫ 10 ਮਿੰਟ। ਜਿੰਨਾ ਸੋਹਣਾ ਭਾਈ ਸਾਹਿਬ ਹੁਣਾਂ ਨੇ ਕੀਰਤਨ ਕੀਤਾ ਹੈ, ਏਦਾਂ ਦਾ ਆਨੰਦ ਕਿਤੇ ਕਿਤੇ ਬਣਦਾ ਹੈ। ਸਾਡੇ ਵੀਰ ਤਲਵੰਡੀ ਚੌਧਰੀਆਂ ਤੋਂ, ਜਿਨ੍ਹਾਂ ਦੇ ਪਰਿਵਾਰ ਦੇ ਉੱਪਰ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਦੀ ਕਿਰਪਾ ਹੋਈ ਹੈ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਸਤਿਗੁਰ ਨੇ ਖੁਸ਼ੀਆਂ ਦਾ ਖੇੜਾ ਬਖਸ਼ਿਸ਼ ਕੀਤਾ ਹੈ, ਮਾਲਕ ਦਾ ਸ਼ੁਕਰਾਨਾ ਕਰਨ ਵਾਸਤੇ ਪਰਿਵਾਰ ਨੇ ਸਾਰੇ ਹੀ ਨਗਰ ਨੂੰ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਇਸ ਮੁਕੱਦਸ ਪਾਵਨ ਸਥਾਨ ਦੇ ਵਿੱਚ ਨਤਮਸਤਕ ਹੋ ਰਹੀਆਂ ਸਾਰੀਆਂ ਸੰਗਤਾਂ ਪਰਿਵਾਰ ਦੇ ਸਮੇਤ। ਔਰ ਜੋ ਸਤਿਗੁਰਾਂ ਨੇ ਘਰ ਦੇ ਵਿੱਚ ਖੁਸ਼ੀ ਦਾ ਸਮਾਂ ਲੈ ਕੇ ਆਂਦਾ ਹੈ, ਸਤਿਗੁਰਾਂ ਦਾ ਕੋਟਾਨ ਕੋਟਾਨ ਸ਼ੁਕਰਾਨਾ ਕਰਨ ਵਾਸਤੇ ਪਰਿਵਾਰ ਅੱਜ ਸਤਿਗੁਰਾਂ ਦੇ ਪਾਵਨ ਤਪ ਸਥਾਨ ਤੇ ਪਹੁੰਚਿਆ ਹੈ। ਸਤਿਗੁਰਾਂ ਵੱਲੋਂ ਬਖਸ਼ਿਸ਼, ਗੁਰੂ ਘਰ ਦੀ ਬਖਸ਼ਿਸ਼ ਸਰੋਪਾਓ ਮਹਾਂਪੁਰਸ਼ ਪਰਿਵਾਰ ਨੂੰ ਭੇਂਟ ਕਰਨਗੇ। ਮੇਰੀ ਬੇਨਤੀ ਹੈ ਵੀ ਭਾਈ ਜਿੱਥੇ ਜਿੱਥੇ ਯੋਗ ਜਗ੍ਹਾ ਮਿਲਦੀ ਹੈ, ਸਾਰੇ ਸੰਗਤ ਬੈਠਣ ਦੀ ਕਿਰਪਾਲਤਾ ਕਰੋ, ਇਕਾਗਰਤਾ ਬਖਸ਼ਿਸ਼ ਕਰੋ, ਕਿਉਂਕਿ ਕਥਾ ਜਾਂ ਸਤਸੰਗ ਸੁਣਨ ਦੇ ਲਈ ਇਕਾਗਰਤਾ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਅਸੀਂ ਮਨ ਚਿੱਤ ਇਕਾਗਰ ਕਰਕੇ ਕੋਈ ਵਿਚਾਰ, ਕੋਈ ਗੱਲ ਸਰਵਣ ਨਹੀਂ ਕਰਦੇ, ਓਨਾ ਚਿਰ ਕੋਈ ਚੀਜ਼ ਸਿੱਖ ਨਹੀਂ ਪਾਵਾਂਗੇ। ਵਾਹਿਗੁਰੂ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਆਦਿ ਧਰਮ ਕੇ ਸਭੀ ਮਹਾਪੁਰਸ਼ੋਂ ਕੀ ਜੈ। ਬੇਨਤੀ ਹੈ ਵੀ ਭਾਈ, ਸਜੇ ਹੋਏ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ, ਬੈਠ ਜਾਓ। ਪਰਿਵਾਰ ਨੂੰ ਬੇਨਤੀ ਵੀ ਭਾਈ, ਸਤਿਗੁਰਾਂ ਦੇ ਪਾਵਨ ਦੀਵਾਨ ਸਜੇ ਹੋਏ ਨੇ, ਬੈਠ ਜਾਓ ਭਾਈ, ਬੈਠ ਜਾਓ। ਮੇਰੀਓ ਭੈਣੋ, ਤਵੱਜੋ ਦੇ ਕੇ ਗੱਲ ਸੁਣੋ, ਸਿਰਫ 10 ਮਿੰਟ ਦਾ ਹੀ ਸਮਾਂ, ਜ਼ਿਆਦਾ ਲੰਬਾ ਸਮਾਂ ਨਹੀਂ। ਉਸ ਤੋਂ ਬਾਅਦ ਸਾਡੇ ਬਹੁਤ ਸਤਿਕਾਰਯੋਗ ਵੀਰ ਸਰਬਜੀਤ ਸਹੋਤਾ ਜੀ, ਉਹਨਾਂ ਦੇ ਕੋਲੋਂ ਆਪਾਂ ਸਤਿਗੁਰਾਂ ਦੀ ਪਾਵਨ ਬਾਣੀ ਦੇ ਸ਼ਬਦ, ਸਤਿਗੁਰਾਂ ਦੀ ਪਾਵਨ ਬਾਣੀ ਦੇ ਕੌਮੀ ਇਤਿਹਾਸ ਨੂੰ ਸਰਵਣ ਕਰਨਾ ਹੈ। ਸਾਡੇ ਬਹੁਤ ਸਤਿਕਾਰਯੋਗ ਵੀਰ ਗੌਰਵ ਮੀਤ ਜੀ ਜਦੋਂ ਬੜੀ ਸ਼ਰਧਾ, ਬੜੀ ਲਗਨ ਦੇ ਨਾਲ, ਮੇਰੀਓ ਭੈਣੋ ਤਵੱਜੋ ਦੇ ਕੇ ਗੱਲ ਸੁਣਿਓ, ਤੁਹਾਡੇ ਕਰਕੇ ਖਾਸ ਕਰਕੇ ਆਖਣ ਲੱਗਾ ਵੀ ਜਦੋਂ ਭਾਈ ਗੌਰਵ ਮੀਤ ਜੀ ਬੜੀ ਸ਼ਰਧਾ, ਬੜੇ ਸਤਿਕਾਰ ਦੇ ਨਾਲ, ਬੜੇ ਹੀ ਅਦਬ ਦੇ ਨਾਲ ਸਤਿਗੁਰਾਂ ਦੀ ਪਾਵਨ ਬਾਣੀ ਸਰਵਣ ਕਰ ਰਹੇ ਸੀ ਤੇ ਕੁਝ ਮੇਰੀਆਂ ਭੈਣਾਂ ਅੱਗੇ ਬੈਠੀਆਂ ਬੜੀ ਸ਼ਰਧਾ ਦੇ ਨਾਲ ਤਾੜੀਆਂ ਮਾਰ ਰਹੀਆਂ ਸੀ। ਉਹ ਇੱਕ ਅੰਦਰੋਂ ਖੁਸ਼ੀ ਦਾ ਇਜ਼ਹਾਰ ਸੀ, ਅੰਦਰੋਂ ਉਹ ਸਤਿਗੁਰਾਂ ਦੇ ਪ੍ਰਤੀ ਪਿਆਰ, ਸਨੇਹ, ਮੁਹੱਬਤ ਸੀ। ਪਰ ਮੇਰੀਓ ਭੈਣੋ, ਮੇਰੋ ਵੀਰੋ, ਇਹ ਸਤਸੰਗ ਕੱਲੇ ਐਂਟਰਟੇਨਮੈਂਟ ਤੱਕ ਨਾ ਸੀਮਿਤ ਰਹਿ ਜਾਣ। ਕਿੰਨੀਆਂ ਮੇਰੀਆਂ ਭੈਣਾਂ ਦੱਸ ਸਕਦੀਆਂ ਆ, ਜਿਹੜੀਆਂ ਮੇਰੀਆਂ ਭੈਣਾਂ ਅੱਗੇ ਬੈਠ ਕੇ ਮਹਾਰਾਜ ਦੀ ਬਾਣੀ ਦੇ ਸਾਨੂੰ ਕੀਰਤਨ ਸਰਵਣ ਕਰ ਰਹੀਆਂ, ਕਿੰਨੀਆਂ ਭੈਣਾਂ ਨੂੰ ਪਤਾ ਕਿ ਭਗਵਾਨ ਵਾਲਮੀਕੀ ਮਹਾਰਾਜ ਨੇ ਕਿੰਨੇ ਗ੍ਰੰਥ ਲਿਖੇ? ਹੱਥ ਖੜਾ ਕਰਕੇ ਮੇਰੀ ਭੈਣ ਦੱਸ ਸਕਦੀ ਕਿੰਨੇ ਗ੍ਰੰਥ ਲਿਖੇ ਭਗਵਾਨ ਵਾਲਮੀਕੀ ਮਹਾਰਾਜ ਨੇ? ਕਿੰਨੇ ਗ੍ਰੰਥ ਲਿਖੇ? ਤੁਹਾਡਾ ਸਿੱਖ ਇਤਿਹਾਸ ਸੀ, ਤੁਸੀਂ ਸਿੱਖ ਇਤਿਹਾਸ ਤੋਂ ਵਾਂਝੇ ਇਸ ਕਰਕੇ ਰਹਿ ਗਏ। ਅੱਜ ਜਿੰਨੇ ਵੀ ਭਾਈ ਸਾਹਿਬ ਨੇ ਸ਼ਬਦ ਪੜ੍ਹੇ ਨਾ, ਇੱਥੇ ਤੁਸੀਂ ਭਗਵਾਨ ਵਾਲਮੀਕ ਕਹਿ ਜਾਣਾ, ਉੱਥੇ ਤੁਸੀਂ ਬਾਬਾ ਬਾਲਕ ਨਾਥ ਕਹਿ ਦੇਣਾ ਤੇ ਮਾਤਾ ਦੇ ਜਾ ਕੇ ਮਾਤਾ ਕਹਿ ਦੇਣਾ। ਇੱਕ ਨਵੀਂ ਨਵੀਂ ਮੇਰੀ ਭੈਣ, ਉਹ ਈਸਾਈ ਧਰਮ ਦੇ ਵਿੱਚ ਗਈ। ਜਦੋਂ ਈਸਾਈ ਧਰਮ ਦੇ ਵਿੱਚ ਗਈ ਨਾ, ਈਸਾਈ ਧਰਮ ਦੇ ਵਿੱਚ ਉਹ ਸਾਰੇ ਪ੍ਰੇਅਰ ਕਰਦੇ ਆ। ਮੇਰੀਓ ਭੈਣੋ, ਤਵੱਜੋ ਦੇ ਕੇ ਗੱਲ ਸੁਣਿਓ, ਤੁਹਾਡੇ ਵਾਸਤੇ ਹੈ। ਇੱਕ ਔਰਤ ਜਿਹੜੀ ਹੈ, ਉਹ ਘਰ ਦੇ ਵਿੱਚ ਜਿਸ ਪਾਸੇ ਨੂੰ ਜਾਏਗੀ, ਪਿੱਛੇ ਪਤੀ ਨੂੰ ਵੀ ਜਾਣਾ ਪਏਗਾ, ਪਿੱਛੇ ਬੱਚਿਆਂ ਨੂੰ ਵੀ ਜਾਣਾ ਪਏਗਾ। ਜੇ ਔਰਤ ਮਾਂ ਸੁਚੇਤ ਹੈ ਨਾ ਮੇਰੀਓ ਭੈਣੋ, ਬੱਚੇ ਦੀ ਮਾਂ ਸੁਚੇਤ ਹੈ ਤੇ ਬੱਚੇ ਨੂੰ ਪ੍ਰੋਫੈਸਰ, ਟੀਚਰ ਬਣਾ ਸਕਦੀ ਹੈ। ਤੇ ਜੇਕਰ ਮਾਂ ਖੁਦ ਮੋਬਾਈਲ ਤੇ ਨਾਟਕ ਫਿਲਮਾਂ ਦੇਖਣ ਵਾਲੀ ਹੋਏਗੀ ਨਾ, ਤਾਂ ਬੱਚਾ ਮਾਂ ਪਿਓ ਦਾ ਆਗਿਆਕਾਰੀ ਕਦੇ ਬਣ ਨਹੀਂ ਸਕਦਾ।
ਇੱਕ ਨਵੀਂ ਨਵੀਂ ਹਸੈਣ ਬਣੀ ਸੀ ਸਾਡੀ ਭੈਣ, ਤਾਂ ਜਦੋਂ ਉਹ ਪ੍ਰੇਅਰ ਕਰਦੇ, ਉਸ ਤੋਂ ਬਾਅਦ ਉਹ ਕਹਿੰਦੇ ਖੁਸ਼ੀ ਦੇ ਵਿੱਚ ਝੂਮੋ, ਖੁਸ਼ੀ ਵਿੱਚ ਡਾਂਸ ਕਰੋ। ਤੇ ਉਸ ਭੈਣ ਨੂੰ ਆਖਿਆ ਤੂੰ ਵੀ ਕਰ। ਉਹ ਕਹਿੰਦੀ ਵੀ ਭਾਈ ਮੈਨੂੰ ਤਾਂ ਗਿੱਧਾ ਆਉਂਦਾ। ਉਹ ਕਹਿੰਦੇ ਚੱਲ ਤੂੰ ਬੋਲੀ ਪਾ ਦੇ। ਉਹਨੇ ਬੋਲੀ ਪਾਈ ਕਿ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਨਾਨਕ ਬਾਬਾ ਕੱਲਾ ਮੱਝਾਂ ਚਾਰਦਾ। ਉਹ ਕਹਿੰਦੇ ਨਾਨਕ ਨਹੀਂ ਪ੍ਰਭੂ ਯਿਸੂ ਕਹਿਣਾ। ਉੱਥੇ ਕੀ ਨਾਂ ਹੀ ਬਦਲਣਾ ਸੀ, ਉਹਨੇ ਨਾਂ ਬਦਲਤਾ ਵੀ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੀ ਯਿਸੂ ਕੱਲਾ ਮੱਝਾਂ ਚਾਰਦਾ। ਉਹ ਮੇਰੇ ਉਹ ਭੈਣੋ, ਤੁਸੀਂ ਨਾਂ ਬਦਲ ਦਿੰਦੇ ਹੋ ਇੱਥੇ, ਤੁਸੀਂ ਭਗਵਾਨ ਵਾਲਮੀਕ ਤਾੜੀਆਂ ਮਾਰ ਮਾਰ ਕੇ ਸਿੱਖਿਆ ਨਹੀਂ ਕੁਛ ਵੀ। ਤੁਸੀਂ ਸਿੱਖਣ ਦੀ ਭਾਵ, ਜਿਨ੍ਹਾਂ ਹੱਥਾਂ ਨੇ ਕਲਮ ਦੇ ਨਾਲ ਲਿਖਣਾ ਸੀ ਕਿ ਭਗਵਾਨ ਵਾਲਮੀਕੀ ਮਹਾਰਾਜ ਦੀ ਪਾਵਨ ਬਾਣੀ ਕੌਮੀ ਗਿਆਨ ਪ੍ਰਕਾਸ਼ ਦੇ 1104 ਅੰਗ ਨੇ, ਉਹਨਾਂ ਨੇ ਤਾੜੀਆਂ ਮਾਰ ਮਾਰ ਲਿਖਿਆ ਹੀ ਨਹੀਂ, ਸਿੱਖਿਆ ਨਹੀਂ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਹੋਵੇ ਗੱਲ ਗਿਆਨ ਦੀ ਤੇ ਪੱਲਾ ਲਈਏ ਅੱਡ, ਚੰਗੀ ਚੰਗੀ ਰੱਖ ਲਈਏ ਤੇ ਬਾਕੀ ਦਈਏ ਛੱਡ। ਮੈਂ ਤਾਂ ਸੋਚਦਾ ਸੀ ਕਿਤੇ ਕੋਈ ਭੈਣ ਖੇਲਣ ਨਾ ਲੱਗ ਪਵੇ। ਸਾਡੇ ਵਿੱਚ ਇਹ ਵੀ ਬਹੁਤ ਹੈ, ਇੱਕ ਭੈਣ ਨੇ ਖੇਲਣ ਲੱਗ ਪੈਣਾ, ਦੂਜੀ ਭੈਣ ਨੇ ਉਹਦੇ ਕੱਪੜੇ ਸੂਤ ਕਰਨੇ ਵੀ ਕਿਤੇ ਇਹਦੇ ਕੱਪੜੇ ਨਾ ਇਦਾਂ ਹੋ ਜਾਣ। ਤੁਸੀਂ ਦੇਖਿਆ ਆਮ ਸਾਡੇ ਘਰਾਂ ਦੀਆਂ ਗੱਲਾਂ ਐ। ਉਹ ਭਰਾਵੋ ਸੁਚੇਤ ਹੋਵੋ, ਕਿੱਧਰ ਨੂੰ ਜਾ ਰਹੇ ਹੋ? ਅੱਧੀ ਅੱਧੀ ਰਾਤ ਤੱਕ ਘਰਾਂ 'ਚ ਡੀਜੇ ਵੱਜਦਾ ਹੈ। 10 ਮਿੰਟ ਸੁਣ ਲਿਓ, ਤਕੜਾ ਜਿਗਰਾ ਕਰਕੇ ਜੇ ਸਮਾਂ ਦਿੱਤਾ ਹੈ। ਤੇ ਗਾਣੇ ਵੀ ਗੰਦੇ। ਸਾਡੇ ਸਤਿਕਾਰਯੋਗ ਮਹਾਂਪੁਰਸ਼ ਮਠੀਲੀ, ਤੁਹਾਨੂੰ ਪਤਾ ਮਠੀਲੀ ਰਠੌੜ ਦਾ ਕੀ ਇਤਿਹਾਸ ਹੈ? ਰਾਜਸਥਾਨ ਦਾ ਕੀ ਇਤਿਹਾਸ ਹੈ? ਇੱਥੇ 10 ਸ਼ਬਦ ਪੜ੍ਹੇ, 10 ਰੁਪਈਏ ਗਾਉਣ ਵਾਲੇ ਨੂੰ ਦਿੱਤੇ, 10 ਮਹਾਂਪੁਰਸ਼ਾਂ ਨੂੰ, ਕੱਪੜੇ ਝਾੜੇ ਤੇ ਕੰਮ ਫਿਰ ਉੱਥੇ ਦੇ ਉੱਥੇ। ਉਹ ਸਿੱਖ ਇਤਿਹਾਸ ਦੇ ਵਿੱਚ ਤੁਸੀਂ ਤਦ ਹੀ ਪਿੱਛੇ ਰਹਿ ਗਏ। ਕੁਰਬਾਨੀਆਂ ਤੁਹਾਡੀਆਂ, ਸਿਰ ਤੁਹਾਡੇ ਬਜ਼ੁਰਗਾਂ ਨੇ ਦਿੱਤੇ, ਸਰਬੰਸ ਤੁਹਾਡੇ ਬਜ਼ੁਰਗਾਂ ਨੇ ਵਾਰੇ, ਪਰ ਤੁਸੀਂ ਅੱਜ ਪਿੰਡ ਦੇ ਵਿੱਚ ਨਕਲਾਂ ਹੋਣ, ਸਾਡੇ ਜੋ ਨੌਜਵਾਨ ਇੰਨੇ ਅੱਥਰੇ ਆ, ਮੂੰਹ 'ਚ 10 ਰੁਪਈਏ ਫਸਾ ਕੇ ਉਸ ਗਾਉਣ ਵਾਲੀ ਨੂੰ ਦੇਣ ਜਾਂਦੇ, ਮੂੰਹ 'ਚ ਫਸਾ ਕੇ। ਤੁਸੀਂ ਪਤਾ ਕਿਸ ਕੌਮ ਦੇ ਵਾਰਸ ਹੋ? ਤੁਹਾਨੂੰ ਪਤਾ? ਮਰਾਠੇ ਕਿਹਾ ਜਾਂਦਾ ਜਿਹੜੇ ਮਰਨ ਤੱਕ ਪਿੱਛੇ ਨਹੀਂ ਹਟਦੇ, ਮਰਾਠਿਆਂ ਦੀ ਕੌਮ ਹੈ। ਤੇ ਤੁਸੀਂ ਉਸ ਕੌਮ ਦੇ ਵਾਰਸ ਹੋ ਜਿਹੜੇ ਮਰਨ ਤੋਂ ਬਾਅਦ ਵੀ ਪਿੱਛੇ ਨਹੀਂ ਹਟਦੇ। ਉਹ ਸੁਚੇਤ ਹੋਵੋ ਭਾਈ, ਕਿੱਧਰ ਨੂੰ ਜਾ ਰਹੇ ਹੋ? ਕੱਲਾ ਐਂਟਰਟੇਨਮੈਂਟ ਸਤਸੰਗ ਨਾ ਭਾਲੋ ਕਿ ਐਂਟਰਟੇਨਮੈਂਟ ਕੀਤਾ, ਕੁਝ ਗੱਲ ਪੱਲੇ ਬੰਨੋ, ਕੁਝ ਸਿੱਖਣ ਦੀ ਭਾਵਨਾ ਨਾਲ ਜੁੜੋ। ਮਹਾਰਾਜ ਦੀ ਬਾਣੀ ਸਿੱਖੋ, ਖੁਦ ਆਪ ਪੜ੍ਹੋ, ਜੇ ਨਹੀਂ ਪੜ੍ਹ ਸਕਦੇ ਕੋਲ ਬੈਠ ਕੇ ਸਰਵਣ ਕਰੋ ਮਹਾਰਾਜ ਦੀ ਬਾਣੀ ਕੀ ਕਹਿ ਰਹੀ ਹੈ। ਜਿੰਨਾ ਚਿਰ ਖੁਦ ਰੁਮਾਲਾ ਚਾਹੇ 1500 ਦਾ, 2000 ਦਾ, 2500 ਦਾ ਚੜ੍ਹਾ ਦਿਓ, ਜਿੰਨਾ ਚਿਰ ਪੜ੍ਹਦੇ ਨਹੀਂ ਵਿੱਚ ਲਿਖਿਆ ਕੀ ਹੈ। ਮਹਾਰਾਜ ਦੀ ਬਾਣੀ ਕਹਿੰਦੀ, ਗੰਧਣ ਵੈਣ ਸੁਣੇ ਉਰਝਾਵੈ। ਗੰਦੇ ਗਾਣੇ ਸੁਣ ਸੁਣ ਭੰਗੜਾ ਪਾਈ ਜਾਂਦੇ। ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤਾਂ ਨਹੀਂ ਮਾਰਿਆ। ਮੈਂ ਮਾਫੀ ਚਾਹੁੰਦਾ ਬਾਬਾ ਜੀ, ਨਹੀਂ ਨਹੀਂ, ਮੈਂ ਮਾਫੀ ਚਾਹੁੰਦਾ। ਮੇਰੀਆਂ ਭੈਣਾਂ ਕੁਝ ਪੈਸੇ ਵੀ ਵਾਰਦੀਆਂ ਸੀ। ਕਦੇ ਵੀ ਸਤਸੰਗ ਦੀ ਇੱਕ ਮਰਿਆਦਾ, ਪੈਸੇ ਨਹੀਂ ਵਾਰਨੇ, ਸਤਿਕਾਰ ਨਾਲ ਪੈਸੇ ਰੱਖੋ ਤੁਸੀਂ। ਤੁਸੀਂ ਪੈਸੇ ਉੱਪਰ ਦੀ ਵਾਰਨ ਡਏ ਆ।
ਉਹ ਭਾਈ, ਸਤਸੰਗ ਦੀ ਇੱਕ ਮਰਿਆਦਾ ਹੈ। ਸਤਸੰਗ ਦਾ ਤਾੜੀਆਂ ਵੀ ਸਤਸੰਗ 'ਚ ਨਹੀਂ ਮਾਰਨੀਆਂ ਕਦੇ ਵੀ ਬੈਠ ਕੇ। ਸਤਸੰਗ ਵਿੱਚ ਸਤਸੰਗ ਦੀ ਤਰ੍ਹਾਂ ਬੈਠੋ। ਇਸੇ ਕਰਕੇ ਤੁਸੀਂ ਦੂਸਰੀਆਂ ਕਮਿਊਨਿਟੀਆਂ ਦੇ ਵਿੱਚ ਜਾਓਗੇ, ਇੱਕ ਲਾਈਨ ਗ੍ਰੰਥੀ ਸਿੰਘ ਜਾਂ ਪ੍ਰਚਾਰਕ ਬੋਲੇਗਾ, ਦੂਜੀ ਲਾਈਨ ਅੱਗੇ ਸੰਗਤ ਬੋਲੇਗੀ। ਜੋ ਬੋਲੇ ਸੋ ਨਿਰਭੈ। ਸਰੋਪੇ ਦਾ ਮਤਲਬ ਹੁੰਦਾ ਵੀ ਇੱਥੇ ਆਪਾਂ ਹੁਣ ਸਮਾਪਤੀ ਕਰ ਲਈਏ। ਮੈਂ ਬੇਨਤੀ ਕਰਾਂ ਜੀ, ਮੇਰਾ ਦਰਦ ਬਹੁਤ ਹੈ ਦਿਲ ਦੇ ਵਿੱਚ, ਮੈਨੂੰ ਮਾਇਆ ਦੀ ਲੋੜ ਨਹੀਂ। ਮੈਂ ਜਦੋਂ ਕਿਸੇ ਵੀ, ਮੈਂ ਹਰੀਮਪੁਰ ਵੀ ਜਾਣਾ, ਮੈਂ ਜਿਹੜਾ ਮੇਰੇ ਸ਼ਬਦ ਦੇ ਨਾਲ ਲੱਗਾ ਹੈ ਕਿ ਪਰਮਾਰਥੀ ਸ਼ਬਦ ਨਾਲ ਕਥਾਵਾਚਕ, ਉਹ ਮੈਂ ਬਾਹਰ ਹੀ ਛੱਡ ਜਾਂਦਾ। ਉੱਥੇ ਮੈਂ ਸੇਵਾਦਾਰ, ਇੱਥੇ ਵੀ ਮੈਂ ਸੇਵਾਦਾਰ ਬਣ ਕੇ ਆਇਆ। ਸੇਵਾਦਾਰ ਬਣ ਕੇ ਅਸੀਂ ਕਹਿੰਦੇ, ਅਸੀਂ ਜਿੰਨਾ ਬੰਦਾ ਜ਼ਮੀਨ ਨਾਲ ਜੁੜਿਆ ਰਹੇਗਾ, ਮਾਲਕ ਉਨੀ ਜ਼ਿਆਦਾ ਬਖਸ਼ਿਸ਼ ਕਰਦਾ ਹੈ। ਜੇ ਮਾਲਕ ਸਾਡੇ ਦਿਮਾਗ 'ਚ ਇਦਾਂ ਦੀ ਕੋਈ ਗੱਲ ਪਾ ਦੇ ਨਾ, ਦੂਜੀ ਲਾਈਨ ਨਹੀਂ ਬੋਲ ਸਕਦੇ। ਲੈ ਜ਼ੋਰ ਲਾ ਕੇ ਦੇਖ ਲਓ, ਦੂਜੀ ਲਾਈਨ ਬੋਲ ਹੀ ਨਹੀਂ ਸਕਦੇ ਕਿ ਮਾਲਕ ਦੀ ਬਖਸ਼ਿਸ਼ ਹੈ। ਮੇਰੀ ਉਹ ਭੈਣੋ, ਤੁਹਾਨੂੰ ਮੇਰੀ ਬੇਨਤੀ ਹੈ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਆਪਣੇ ਸਮਾਜ ਦੀ ਨਾਰੀ ਸ਼ਕਤੀ ਜਿਹੜੀ ਹੈ ਨਾ, ਉਹ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਤੁਸੀਂ ਸੁਚੇਤ ਹੋਵੋ, ਤੁਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਵੱਲ ਆਪ ਧਿਆਨ ਕਰੋ। ਤੁਸੀਂ ਮਾਲਕ ਦੀ ਤੁਹਾਡੇ ਪਰਿਵਾਰਾਂ ਦੇ ਉੱਪਰ ਬਖਸ਼ਿਸ਼ ਹੋਏਗੀ, ਤੁਹਾਡੇ ਬੱਚੇ ਤੁਹਾਡੇ ਆਗਿਆਕਾਰੀ ਹੋਣਗੇ। ਅੱਜ ਤੁਸੀਂ ਦੇਖਦੇ ਹੋ ਨਾ ਕਿੱਦਾਂ ਸਮਾਜ ਦੇ ਵਿੱਚ ਕਿੱਦਾਂ ਪਸਾਰਾ ਫੈਲਿਆ ਹੋਇਆ, ਕਿੱਦਾਂ ਸਮਾਜ ਥੱਲੇ ਨੂੰ ਤੁਰਿਆ ਜਾ ਰਿਹਾ। ਕਾਰਨ ਕੀ ਹੈ? ਕਿਉਂਕਿ ਔਰਤ ਸੁਚੇਤ ਨਹੀਂ। ਔਰਤ ਬਾਬਿਆਂ ਦੇ, ਮਹਾਰਾਜ ਦੀ ਬਾਣੀ ਨੇ ਆਖਿਆ, ਹਰ ਬਿਨ ਹੋਰ ਨਾ ਪੂਜੂੰ, ਮੜ੍ਹੀ ਮਸਾਣ ਨਾ ਜਾਈ। ਸਾਡੇ ਪਰਿਵਾਰ ਕਬਰਾਂ ਤੇ ਮੱਥੇ ਟੇਕਦੇ ਫਿਰਦੇ, ਦਰਗਾਹਾਂ ਤੇ ਮੱਥੇ ਟੇਕਦੇ ਫਿਰਦੇ। ਇਹ ਜ਼ਰੂਰੀ ਨਹੀਂ ਕਿ ਜਿਹੜਾ ਮੇਰੇ ਵਰਗਾ ਗਲ ਵਿੱਚ ਮਾਲਾ ਪਾ ਕੇ ਬੈਠਾ ਉਹਦੀ ਗੱਲ ਸੱਚੀ ਹੈ। ਕਬੀਰ ਮਹਾਰਾਜ ਨੇ ਲਿਖਿਆ, ਕਬੀਰ ਜਪਨੀ ਕਾਠ ਕੀ, ਆ ਗਲ 'ਚ ਮਾਲਾ ਪਾਈ, ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੇ ਨਾਮ ਨਾ ਚੇਤਨੀ ਜੇ ਜਪਨੀ ਕਿਆ ਹੋਏ। ਜਿੰਨਾ ਚਿਰ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਨਾ, ਇਹ ਮਾਲਾ, ਇਹ ਬਾਣਾ ਕੁਝ ਨਹੀਂ ਕਰ ਸਕਦਾ। ਹੋ ਸਕਦਾ ਮੇਰੇ ਨਾਲੋਂ ਵੱਧ ਤੁਹਾਡੇ ਵਿੱਚ ਰੁੜੀ ਹੋਈ ਕੋਈ ਐਸੀ ਰੂਹ ਹੋਵੇ ਜਿਹਦੀ ਮੇਰੇ ਤੋਂ ਪਹਿਲਾਂ ਅਰਦਾਸ ਪ੍ਰਵਾਨ ਹੋ ਜਾਏ। ਮਹਾਰਾਜ ਨੇ ਆਖਿਆ, ਬਿਰਥੀ ਕਵੇ ਨਾ ਜਾਵੇ ਜਨ ਕੀ ਅਰਦਾਸ। ਤੁਹਾਡੀ ਅਰਦਾਸ ਮੇਰੇ ਤੋਂ ਵੀ ਪਹਿਲਾਂ ਪ੍ਰਵਾਨ ਹੋ ਸਕਦੀ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ, ਕਿਉਂਕਿ ਮੈਂ ਕੁਝ ਕੌੜਾ ਬੋਲਿਆ ਹੈ, ਹੋ ਸਕਦਾ ਹੈ ਲੱਗੇ ਕਿ ਭਾਈ ਇਹਨੇ ਬਹੁਤ ਗੁੱਸੇ ਦੇ ਵਿੱਚ ਬੋਲਿਆ। ਮੈਂ ਇਸ ਕਰਕੇ ਬੋਲਿਆ ਵੀ ਮੇਰਾ ਸਮਾਜ ਸੁਚੇਤ ਹੋਵੇ, ਰਸਾਤਲ ਵੱਲ ਨੂੰ ਨਾ ਜਾਵੇ, ਅਸੀਂ ਉੱਪਰ ਨੂੰ ਜਾਈਏ। ਤੁਸੀਂ ਪਤਾ ਕਿਸ ਕਿਸ ਕੌਮ ਦੇ ਵਾਰਸ ਹੋ, ਤੁਹਾਡੇ ਵਿੱਚ ਕਿਹਨਾਂ ਕਿਹਨਾਂ ਮਹਾਂਪੁਰਸ਼ਾਂ ਦਾ ਖੂਨ ਹੈ। ਉਹ ਖੂਨ ਉਬਾਲਾ ਤਦ ਹੀ ਮਾਰੇਗਾ ਜੇ ਤੁਸੀਂ ਆਪਣੇ ਅੰਦਰ ਦੇ ਉਸ ਖੂਨ ਨੂੰ, ਉਸ ਲਹੂ ਨੂੰ ਪਹਿਚਾਣੋਗੇ। ਸਿੱਖਣ ਦੀ ਭਾਵਨਾ ਨਾਲ ਬੈਠਿਆ ਕਰੋ। ਜੁੜਨਾ ਬਹੁਤ ਜ਼ਰੂਰੀ ਹੈ, ਚੰਗੀ ਗੱਲ ਹੈ ਤੁਸੀਂ ਜੁੜਦੇ ਹੋ, ਪਰ ਇੰਨਾ ਜ਼ਰੂਰ ਸਿੱਖਿਆ ਕਰੋ। ਇੱਥੇ 10 ਕੁਐਸਚਨ ਪੁੱਛ ਲਈ ਨਾ ਭਗਵਾਨ ਵਾਲਮੀਕ ਮਹਾਰਾਜ ਬਾਰੇ ਕਿ ਭਗਵਾਨ ਵਾਲਮੀਕ ਮਹਾਰਾਜ ਨੂੰ ਸ੍ਰਿਸ਼ਟੀ ਕਰਤਾ ਕਿਉਂ ਕਿਹਾ ਜਾਂਦਾ ਹੈ, ਭਗਵਾਨ ਵਾਲਮੀਕੀ ਮਹਾਰਾਜ ਨੇ ਕਿੰਨੇ ਗ੍ਰੰਥ ਲਿਖੇ ਨੇ, ਕੌਮੀ ਗਿਆਨ ਪ੍ਰਕਾਸ਼ ਦੇ ਕਿੰਨੇ ਅੰਗ ਨੇ, ਪਾਵਨ ਯੋਗ ਵਸਿਸ਼ਠ ਦੀ ਬਾਣੀ ਦੇ ਕਿੰਨੇ ਸਫੇ ਨੇ।
ਮੈਂ ਮਾਫੀ ਚਾਹੁੰਦਾ ਮੇਰੀਓ ਭੈਣੋ, ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਚਾਹੁੰਦਾ, ਕਿਉਂਕਿ ਹੋ ਸਕਦਾ ਕਿਸੇ ਨੂੰ ਗੁੱਸਾ ਲੱਗਾ ਹੋਵੇ, ਪਰ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਹੁੰਦਾ। ਜਿੰਨਾ ਚਿਰ ਸਮਾਜ ਨੂੰ ਬਾਂਹ ਫੜ ਕੇ ਹੁਲਾਰਾ ਨਾ ਦਈਏ ਨਾ, ਓਨਾ ਚਿਰ ਸਮਾਜ ਜਾਗਰਿਤ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ, ਸ਼ੁਕਰਾਨਾ ਉਸ ਮਾਲਕ ਦਾ ਹੈ ਜਿਹਨੇ ਤੁਹਾਡੇ ਵਰਗੀਆਂ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾਏ, ਮਹਾਂਪੁਰਸ਼ਾਂ ਦੇ ਦਰਸ਼ਨ ਕਰਾਏ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਆਦਰਨੀਯ ਸੰਤ ਮਹਾਂਪੁਰਸ਼ ਕਰਮਨਾਥ ਜੀ ਮਹਾਰਾਜ, ਸੰਤ ਸੁਖਵਿੰਦਰ ਨਾਥ ਜੀ ਮਠੀਲੀ ਰਠੌੜ ਰਾਜਸਥਾਨ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਇੱਥੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ। ਬਹੁਤ ਬਹੁਤ ਆਈ ਹੋਈ ਸੰਗਤ ਦਾ ਧੰਨਵਾਦ, ਸਾਰਿਆਂ ਨੂੰ ਜੀ ਆਇਆਂ। ਜੋ ਬੋਲੇ ਸੋ ਨਿਰਭੈ। ਇਹ ਵੀ ਗੱਲ ਮੈਂ ਆਖਦਾ ਵੀ ਭਾਈ ਸਾਹਿਬ ਕੀਰਤਨ ਕਰ ਰਹੇ ਸੀ, ਉਹਨਾਂ ਨੇ ਕਈ ਵਾਰ ਆਖਿਆ ਵੀ ਭੈਣੋ ਬੋਲੋ, ਤਾਂ ਜਦੋਂ ਡੀਜੇ ਲੱਗੇ ਹੋਵੇ ਕੋਈ ਕਹਿੰਦੇ ਆ? ਕੋਈ ਭੈਣ ਨਹੀਂ ਕਹਿੰਦੀ ਵੀ ਤੂੰ ਬੋਲ। ਉੱਥੇ ਜਿੱਦਾਂ ਜਿੱਦਾਂ ਗਾਣਾ ਵੱਜਦਾ ਭੈਣਾਂ ਆਪ ਨਾਲ ਗਾਣਾ ਬੋਲਦੀਆਂ, ਤੇ ਜਿਹਨੂੰ ਨਹੀਂ ਵੀ ਨੱਚਣਾ ਆਉਂਦਾ ਨਾ, ਦੂਜੀ ਭੈਣ ਕਹਿੰਦੀ ਤੂੰ ਵੀ ਨੱਚ ਲੈ। ਉੱਥੇ ਕੋਈ ਨਹੀਂ ਕਹਿੰਦਾ, ਇੱਥੇ ਕਹਿਣਾ ਪੈਂਦਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਲੇ ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸੋ ਬਹੁਤ ਬਹੁਤ ਧੰਨਵਾਦ ਜੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਸ਼੍ਰੇਸ਼ਠ ਵੀਰ Sarbjit Parmarthi ਜੀ। ਸੋ ਬਾਬਾ ਜੀ, ਤੁਹਾਡਾ ਵੀ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਸੰਗਤ ਦੇ ਵਿੱਚ ਹਾਜ਼ਰੀ ਭਰੀ ਆ। ਸੋ 2 ਮਿੰਟ ਵਾਸਤੇ ਮੈਂ ਬੇਨਤੀ ਕਰਾਂ ਭਗਵਾਨ ਵਾਲਮੀਕ ਜੀ ਬ੍ਰਹਮ ਗਿਆਨ ਜਾਗ੍ਰਿਤੀ ਸੰਸਥਾ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਰਾਮ ਲੁਭਾਇਆ ਜੀ, ਉਹ ਵੀ 2 ਮਿੰਟ ਲਈ ਹਾਜ਼ਰੀ ਲਵਾਉਣ, ਕਿਉਂਕਿ ਸਮਾਂ ਬਹੁਤ ਹੋ ਚੁੱਕਾ ਵਾ। ਔਰ ਮੇਰੇ